ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਨੰਗਲ ਦੇ ਨਾਲ ਲੱਗਦੇ ਪਿੰਡ ਮਾਣਕਪੁਰ ਦੇ ਵਿੱਚ ਇੱਕ ਮੱਝ ਵੱਲੋਂ ਦੇਸੀ ਗੋਲਾ ਖਾਣ ਨਾਲ ਮੱਝ ਦਾ ਮੂੰਹ ਫਟ ਗਿਆ, ਜਿਸ ਕਰਕੇ ਮੱਝ ਨੂੰ ਕਾਫੀ ਨੁਕਸਾਨ ਪਹੁੰਚਿਆ। ਪਿੰਡ ਮਾਣਕਪੁਰ ਦੇ ਨਾਲ ਲੱਗਦੇ ਜੰਗਲ 'ਚ ਸ਼ਿਕਾਰ ਕਰਨ ਵਾਸਤੇ ਕੁਝ ਸ਼ਿਕਾਰੀ ਜਾਨਵਰਾਂ ਨੂੰ ਨਿਸ਼ਾਨਾ ਬਣਾਉਂਦੇ ਹੋਏ ਦੇਸੀ ਬੰਬ ਦਾ ਇਸਤੇਮਾਲ ਕਰਦੇ ਹਨ, ਜਿਸ ਨੂੰ ਕਈ ਪਾਲਤੂ ਜਾਨਵਰ ਖਾ ਕੇ ਆਪਣੀ ਜਾਨਾਂ ਤੋਂ ਹੱਥ ਧੋ ਚੁੱਕੇ ਹਨ। ਅਜਿਹਾ ਹੀ ਇੱਕ ਮਾਮਲਾ ਪਿੰਡ ਮਾਣਕਪੁਰ ਦੇ ਮਵੇਸ਼ੀ ਨਾਲ ਵਾਪਰਿਆ, ਜਦੋਂ ਉਹ ਆਪਣੀਆਂ ਮੱਝਾਂ ਨੂੰ ਜੰਗਲ ਵਾਲੇ ਪਾਸੇ ਨੂੰ ਚਰਾਉਣ ਲਈ ਜਾਂਦਾ ਹੈ ਤਾਂ ਉਸ ਦੀ ਮੱਝ ਇੱਕ ਦੇਸੀ ਬੰਬ ਦਾ ਗੋਲਾ ਖਾ ਲੈਂਦੀ ਹੈ, ਜਿਸ ਨਾਲ ਉਸ ਦਾ ਮੂੰਹ ਫਟ ਜਾਂਦਾ ਹੈ ਅਤੇ ਲਹੂ ਲੁਹਾਨ ਹੋ ਜਾਂਦਾ ਹੈ, ਜਿਸ ਨੂੰ ਦੇਖ ਕੇ ਮਵੇਸ਼ੀ ਦੌੜਦਾ ਭੱਜਦਾ ਆਪਣੇ ਜਾਨਵਰਾਂ ਕੋਲ ਪਹੁੰਚਦਾ ਹੈ ਤਾਂ ਦੇਖਦਾ ਹੈ ਕਿ ਮੱਝ ਦੇ ਮੂੰਹ ਵਿੱਚੋਂ ਧੂੰਆਂ ਅਤੇ ਖੂਨ ਵਗ ਰਿਹਾ ਹੁੰਦਾ ਹੈ। ਪਿੰਡ ਮਾਣਕਪੁਰ ਦੇ ਸਰਪੰਚ ਗੋਪਾਲ ਸ਼ਰਮਾ ਨੇ ਪੀੜਿਤ ਪਰਿਵਾਰ ਨੂੰ ਮੁਆਵਜ਼ਾ ਅਤੇ ਅਜਿਹੇ ਸ਼ਿਕਾਰੀਆਂ ਵਿਰੁੱਧ ਸਰਕਾਰ ਅਤੇ ਪ੍ਰਸ਼ਾਸਨ ਕੋਲ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਅਜਿਹੇ ਖਤਰਨਾਕ ਪਟਾਕਿਆਂ ਦੀ ਲਪੇਟ ਵਿੱਚ ਕੋਈ ਵੀ ਇਨਸਾਨ ਆ ਸਕਦਾ ਹੈ, ਕਿਉਂਕਿ ਸ਼ਿਕਾਰੀ ਸਾਂਭਰ, ਨੀਲ ਗਾਈਆਂ ਅਤੇ ਜੰਗਲੀ ਸੂਰਾਂ ਦਾ ਸ਼ਿਕਾਰ ਕਰਦੇ ਆਮ ਦੇਖੇ ਜਾ ਸਕਦੇ ਹਨ। ਇਸ ਲਈ ਸਰਕਾਰ ਤੁਰੰਤ ਅਜਿਹੇ ਸ਼ਿਕਾਰੀਆਂ ਖਿਲਾਫ ਸਖਤ ਕਾਰਵਾਈ ਕਰੇ ਤਾਂ ਜੋ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਮਹਿੰਦਰ ਸਿੰਘ ਜੀ।
ਮਹਿੰਦਰ ਸਿੰਘ, ਦੱਸਿਓ ਕਿਆ ਹੋਇਆ, ਕਿਹੜਾ ਪਿੰਡ ਹੈ ਵੀ?
ਇਹ ਪਿੰਡ ਮਾਣਕਪੁਰ ਹੈ ਜੀ।
ਹਾਂਜੀ।
ਸਾਡੇ ਇਹ ਕੱਟੀ ਚੁਗਦੀ ਸੀਗੀ ਉੱਪਰ।
ਠੀਕ ਹੈ।
ਤੇ ਇਹਨੇ ਕੋਈ ਬੰਬ ਬੁੰਬ ਵਗੈਰਾ ਕੁਝ ਖਾ ਲਿਆ। ਬਲਾਸਟ ਹੋਇਆ।
ਅੱਛਾ।
ਧੂੰਆਂ ਹੋ ਗਿਆ ਪੂਰਾ। ਜਿਸ ਟਾਈਮ ਆਵਾਜ਼ ਆਈ ਮੈਨੂੰ ਤੇ ਮੈਂ ਵੀ ਉੱਥੇ ਬੈਠਿਆ ਸੀਗਾ ਲਾਗੇ, ਤਾਂ ਆਵਾਜ਼ ਆਈ ਤਾਂ ਮੈਂ ਜਦ ਆਲੇ ਦੁਆਲੇ ਨੂੰ ਦੇਖਿਆ ਵੀ ਉਹ ਪਟਾਕਾ ਕਿੱਥੇ ਵੱਜਿਆ। ਜਦ ਮੈਂ ਕੱਟੀ ਕੋਲ ਨੂੰ ਦੇਖਿਆ ਜਾ ਕੇ, ਕਿਉਂ ਆਵਾਜ਼ ਉਧਰੋਂ ਆਈ, ਤਾਂ ਉੱਥੇ ਪੂਰਾ ਧੂੰਆਂ ਉੱਡ ਰਿਹਾ ਸੀਗਾ। ਔਰ ਧੂੰਆਂ ਇਹਦੇ ਮੂੰਹ ਦੇ ਵਿੱਚੋਂ ਵੀ ਧੂੰਆਂ ਨਿਕਲਿਆ, ਤਾਂ ਮੈਨੂੰ ਪਤਾ ਲੱਗਿਆ। ਫਿਰ ਇਹਦੇ ਕੋਲ ਜਾ ਕੇ ਦੇਖਿਆ ਮੈਂ ਤਾਂ ਪੂਰਾ ਖੂਨ ਆ ਰਿਹਾ ਸੀਗਾ।
ਅੱਛਾ।
ਮੂੰਹ ਚੋਂ।
ਤਾਂ ਕਿੰਨੇ ਕੁ ਜਾਨਵਰ ਲੱਗੇ ਸੀ ਆਪਣੇ, ਡੰਗਰ ਕਿੰਨੇ ਕੁ ਲੱਗੇ ਸੀ ਤੁਸੀਂ?
ਮੇਰੇ ਕੋਲ ਤਾਂ ਇੱਕੋ ਹੀ ਹੈ ਜੀ ਇਹ।
ਅੱਛਾ।
ਹਾਂਜੀ।
ਬਾਕੀ ਇਹ ਵੀ ਨਾਲ
ਤਾਂ ਕਿੱਥੇ?
ਬਾਕੀ ਇਹ ਵੀ ਨਾਲ ਸੀਗੀਆਂ, ਇਹ ਪੰਜ ਪੰਜ ਇਹ ਹੈ।
ਕਿੱਥੇ ਕਨੂੰ ਕਰਕੇ ਕਿਆ ਸੀਗਾ ਉਹ ਬੰਬ ਨਹੀਂ ਮੈਂ ਕਿਆ ਸੀਗਾ?
ਹੁਣ ਉਹ ਤਾਂ ਬਸ ਅਸੀਂ ਦੇਖਿਆ ਨਹੀਂ ਹੈ।
ਹਾਂ।
ਸਿਰਫ ਅਸੀਂ ਤਾਂ ਇਹੀ ਦੇਖਿਆ, ਮੈਂ ਤਾਂ ਜਿਸ ਟਾਈਮ ਆਵਾਜ਼ ਆਈ ਤਾਂ ਧੂੰਆਂ ਨਿਕਲਦਾ ਦੇਖਿਆ, ਉਹੀ ਦੇਖਿਆ ਮੈਂ ਤਾਂ। ਬਾਕੀ ਜੋ ਵੀ ਕੁਝ ਵੀ ਇਹਨੇ ਖਾਧਾ ਹੈ, ਉਹ ਇਹਦੇ ਜਾਣੀ ਦਬਾਣ ਦੇ ਨਾਲ ਹੀ ਉਹ ਬਲਾਸਟ ਹੋਇਆ ਇਹਦੇ ਅੰਦਰ ਹੀ। ਠੀਕ ਹੈ ਜੀ, ਫਿਰ ਉੱਥੇ
ਹਾਂ ਹਾਂ, ਬਸ ਬਸ। ਹਾਂ, ਕਿਆ ਤੁਸੀਂ ਕਿਆ ਮੰਨਦੇ ਹੋ ਵੀ ਇਹ ਕਿਸੇ ਸ਼ਿਕਾਰੀ ਦੀ ਕਾਰ?
ਇਹ ਹੈ ਤਾਂ ਕਾਰੋਬਾਰੀ ਕਿਸੇ ਸ਼ਿਕਾਰੀ ਦੀ ਹੈ।
ਹਾਂ।
ਕਿਉਂ ਇਹ ਸੂਰਾਂ ਸਾਰਾਂ ਨੂੰ ਮਾਰਨ ਵਾਸਤੇ ਕੁਝ ਲਾਂਦੇ, ਜੇ ਵੈਸੇ ਕੋਈ ਚੀਜ਼ ਹੁੰਦੀ ਤਾਂ ਮੈਟਲ ਦੀ ਕੋਈ ਚੀਜ਼ ਹੁੰਦੀ ਤਾਂ ਇਹ ਖਾਂਦੀ ਨਾ।
ਹਾਂ। ਹਾਂ।
ਕੋਈ ਆਟਾ ਜਾਂ ਵਗੈਰਾ ਕੋਈ ਚੀਜ਼ ਇਹਨੂੰ ਲੱਗੀ ਹੋਣੀ ਜਿਹੜੀ ਇਹਨੇ ਖਾਧੀ ਹੈ ਤੇ ਖਾ ਕੇ ਬਲਾਸਟ ਹੋਇਆ।
ਠੀਕ ਹੈ। ਠੀਕ ਹੈ।
ਹਾਂਜੀ, ਇਹ ਸ਼ਿਕਾਰੀਆਂ ਤੋਂ ਬਗੈਰ ਤਾਂ ਹੋਰ ਤਾਂ ਕਿਸੇ ਦਾ ਕੰਮ ਹੋ ਹੀ ਨਹੀਂ ਸਕਦਾ।
ਸ਼ਿਕਾਰ ਸੁਣੋ, ਹਾਂਜੀ, ਕਿਆ ਨਾਮ ਜੀ?
ਗੋਪਾਲ ਸ਼ਰਮਾ ਜੀ, ਸਰਪੰਚ ਗ੍ਰਾਮ ਪੰਚਾਇਤ ਮਾਣਕਪੁਰ।
ਦੱਸਿਓ ਜੀ, ਇੱਥੇ ਕਿਆ ਹਾਦਸਾ ਹੋਇਆ ਸੀ ਸਰ?
ਮੈਨੂੰ ਮਹਿੰਦਰ ਜੀ ਦਾ ਫੋਨ ਆਇਆ ਜੀ ਵੀ ਉੱਪਰ ਪਟਾਕਾ ਕੱਟੀ ਨੇ ਖਾਧਾ ਜੀ, ਜਿਹਦੇ ਕਾਰਨ ਮੂੰਹ ਫਟ ਗਿਆ ਜੀ। ਅਸੀਂ ਫਿਰ ਇੱਥੇ ਦੇਖਣ ਆਏ ਜੀ ਤੇ ਦੇਖਿਆ ਤਾਂ ਜਦੋਂ ਵੀ ਕੱਟੀ ਦਾ ਮੂੰਹ ਜਿਹੜਾ ਫਟਿਆ ਹੋਇਆ ਸੀਗਾ ਜੀ, ਤੇ ਉਸ ਤੋਂ ਬਾਅਦ ਇਹਨਾਂ ਦਾ ਕੱਟੀ ਦਾ ਬੜਾ ਬੁਰਾ ਹਾਲ ਹੈ ਜੀ। ਇੱਥੇ ਹੋਰ ਵੀ ਬੜੇ ਇਹਨਾਂ ਦੇ ਜਿਹੜੇ ਬੰਦੇ ਮੱਝਾਂ ਚਰਾਉਣ ਆਉਂਦੇ ਆ ਜੀ ਤੇ ਇਨਸਾਨ ਵੀ ਸਾਡੇ ਬੰਦੇ ਘੁੰਮਦੇ ਆ ਜੀ, ਕਿਸੇ ਦਾ ਵੀ ਜਾਨੀ ਨੁਕਸਾਨ ਹੋ ਸਕਦਾ ਸੀਗਾ ਜੀ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਜਿਹੜਾ ਇਹਨਾਂ ਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੇ ਆਉਣ ਵਾਲੇ ਜਿਹੜੇ ਸ਼ਿਕਾਰੀ ਆ ਜਾਂ ਜੇ ਕੋਈ ਬੰਦਾ ਕੰਮ ਕਰਦਾ ਉਹਨਾਂ ਨੂੰ ਨੱਥ ਪਾਈ ਜਾਵੇ। ਤੇ ਅਸੀਂ ਪ੍ਰਸ਼ਾਸਨ ਅੱਗੇ ਸਾਡੇ ਵੱਲੋਂ ਵੀ ਕੋਸ਼ਿਸ਼ ਕੀਤੀ ਜਾਏਗੀ ਜੀ ਜ਼ਰੂਰ ਜੀ ਵੀ ਅਸੀਂ ਇਹਨਾਂ ਨੂੰ ਰੋਕਿਆ ਜਾਵੇ। ਇਹਨਾਂ ਨੂੰ ਅਸੀਂ ਸ਼ਾਮ ਨੂੰ ਦੇਖਦੇ ਹਾਂ ਜੀ, ਅੱਜ ਮੀਟਿੰਗ ਕਰਕੇ ਵੀ ਪਹਿਰਾ ਪੂਰਾ ਲਾਉਂਦੇ ਹਾਂ ਰਾਤ ਦਾ ਜੀ, ਕਿਸੇ ਇਹਨਾਂ ਦਾ ਕਰਾਂਗੇ ਜ਼ਰੂਰ।
ਇਹ ਕਿਆ ਇਹ ਪਿੰਡ 'ਚ ਪਹਿਲਾ ਮਾਮਲਾ ਕਿ ਪਹਿਲਾਂ ਵੀ ਹੋਇਆ?
ਨਹੀਂ, ਪਹਿਲਾਂ ਵੀ, ਇਸ ਤੋਂ ਪਹਿਲਾਂ ਵੀ ਦੋ ਤਿੰਨ ਮਾਮਲੇ ਹੋ ਚੁੱਕੇ ਆ ਜੀ ਇਸ ਪਿੰਡ 'ਚ। ਇੱਕ ਵਾਰ ਪਹਿਲੇ ਹੀ ਬੱਕਰੀ ਨੇ ਖਾਧਾ ਸੀਗਾ ਜੀ, ਇੱਕ ਸੂਰ ਵੀ ਥੋੜੇ ਦਿਨ ਪਹਿਲਾਂ ਹੀ ਕਹਿੰਦੇ ਹੋਇਆ ਜੀ ਇਹ ਇਸੇ ਤਰ੍ਹਾਂ ਦਾ ਕਾਰਨ।
ਅੱਛਾ। ਹਾਂ।
ਪੰਕਜ ਕੁਮਾਰ ਜੀ।
ਪੰਕਜ, ਦੱਸਿਓ ਵੀ ਕਿਆ ਸੀਗਾ, ਕਿਆ ਹਾਦਸਾ ਹੋਇਆ ਕੋਈ?
ਸਰ, ਐਕਚੁਅਲੀ ਅਸੀਂ ਨਾ ਮੱਝਾਂ ਲੈ ਕੇ ਉੱਪਰ ਚੁਗਣ ਵਾਸਤੇ ਜਾਂਦੇ ਜੀ।
ਹਾਂ।
ਅਸੀਂ ਉੱਪਰ ਚਾਰ ਰਹੇ ਸੀ, ਤਾਇਆ ਜੀ ਵੀ ਇੱਥੇ ਚਾਰ ਰਹੇ ਸੀ।
ਹਾਂ।
ਥੋੜੇ ਟਾਈਮ ਬਾਅਦ ਮੈਂ ਆ ਗਿਆ ਜੀ ਘਰੇ, ਠੀਕ ਹੈ ਜੀ। ਤਾਇਆ ਜੀ ਕੱਟੀ ਲੈ ਕੇ ਚਾਰੇ ਕਰਦੇ ਤੇ ਜੀ, ਤਾਂ ਕੱਟੀ ਜਿੱਦਾਂ ਤਾਇਆ ਜੀ ਚਾਰਦੇ ਤੇ ਜੀ, ਤਾਂ ਇਹਨਾਂ ਨੂੰ ਤੋਂ ਆਵਾਜ਼ ਸੁਣੀ ਜੀ, ਮਤਲਬ ਬਲਾਸਟ ਹੋਣ ਦੀ ਆਵਾਜ਼ ਸੁਣੀ। ਤਾਇਆ ਜੀ ਨੇ ਦੇਖਿਆ ਆਲੇ ਦੁਆਲੇ ਮਤਲਬ ਕੁਝ ਹੈਗਾ ਜਾਂ ਨਹੀਂ ਹੈ, ਬਲਾਸਟ ਕਿੱਥੇ ਆ ਕੋਲ, ਜਿੱਦਾਂ ਬੰਦੇ ਨੂੰ ਪਤਾ ਲੱਗਦਾ ਜੀ ਵੀ ਮੇਰੇ ਕੋਲ ਹੀ ਬਲਾਸਟ ਹੋਇਆ। ਜਦੋਂ ਤਾਇਆ ਜੀ ਨੇ ਕੱਟੀ ਕੋਲ ਜਾ ਕੇ ਦੇਖਿਆ ਨਾ ਜੀ, ਇਹਨਾਂ ਦੀ ਕੱਟੀ ਦਾ ਮੂੰਹ ਸਾਰਾ ਫਟ ਗਿਆ ਸੀ, ਧੂੰਆਂ ਨਿਕਲ ਗਿਆ ਤਾ ਜੀ ਪੂਰਾ ਹੀ।
ਹਾਂ।
ਮਤਲਬ ਤਾਂ ਕਰਕੇ ਅਸੀਂ ਮਤਲਬ ਇਹ ਸੋਚਿਆ ਜੀ ਅਸੀਂ ਦੱਸੀਏ ਕਿਸੇ ਨੂੰ ਵੀ ਇਹ ਕੰਮ ਇੱਥੇ ਹੋ ਰਿਹਾ ਜੀ, ਕੋਈ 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 ਕੁਝ ਕਰਦਾ ਹੋਊਗਾ ਜਾਂ ਕੋਈ ਸ਼ਿਕਾਰੀ ਹੈ ਜਿਹੜਾ ਬਈ ਇੱਥੇ ਪਟਾਕਾ ਲਾਉਂਦਾ ਹੋਊਗਾ ਜੀ, ਮਤਲਬ ਉਹਨੂੰ ਫੜਾਣਾ ਹੈ ਜੀ।
ਕਿਆ ਸੀਗਾ, ਕਿਆ ਸੀਗਾ? ਹਾਂ। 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 ਹਾਂ।
ਸਾਡਾ ਮੋਟਿਵ ਇਹ ਹੈ ਜੀ, ਅਸੀਂ ਉਹਨੂੰ ਫਸਾਣਾ ਹੈ ਜੀ ਬੰਦੇ ਨੂੰ।
ਹਾਂ। ਹਾਂ। ਹਾਂ।
ਕੋਈ ਵੀ ਬੰਦਾ ਹੋਊਗਾ, ਜੇ ਸਾਨੂੰ ਪਤਾ ਲੱਗਿਆ, ਅਸੀਂ ਤਾਂ ਕਰਕੇ ਤੁਹਾਨੂੰ ਇਹ ਦੱਸਿਆ ਜਾ ਰਿਹਾ ਵੀ ਮਤਲਬ ਇਹ ਕੰਮ ਅੱਗੇ ਤੋਂ ਨਾ ਹੋਵੇ।
ਹਾਂ। ਅੱਗੇ ਪਹਿਲਾਂ ਵੀ ਹੋਇਆ?
ਪਹਿਲਾਂ ਵੀ ਇੱਕ ਚਾਂਸ ਜੀ ਉੱਪਰ ਨਾ ਬੱਕਰੀ ਦੀ ਜੀ, ਉਹਦਾ ਮੂੰਹ ਸਾਰਾ ਫਟ ਗਿਆ ਸੀ।
ਹਾਂ। ਹਾਂ।
ਉਸ ਟਾਈਮ ਸਰਪੰਚ ਚਾਚਾ ਜੀ ਨੂੰ ਪਤਾ ਹੈ, ਉਸ ਟਾਈਮ ਵੀ ਕਾਫੀ ਮਤਲਬ ਬੰਦੇ ਫੜਨ ਦੀ ਕੋਸ਼ਿਸ਼ ਕੀਤੀ, ਬੰਦਾ ਫੜ ਨਹੀਂ ਹੋਇਆ ਕੋਈ ਵੀ।
ਹਾਂ। ਹਾਂ। ਹਾਂ।
ਮਤਲਬ ਹੁਣ ਸਾਡੀ ਇਹੀ ਹੈ ਵੀ ਹੁਣ ਸੋਚ ਬਈ ਬੰਦਾ ਫੜਿਆ ਜਾਵੇ, ਕਿਉਂਕਿ ਲੋਕਾਂ ਦੇ ਜਾਨਵਰ ਜਿਹੜੇ ਮਤਲਬ ਖਾ ਕੇ ਉਹਨੂੰ ਮਰ ਰਹੇ ਨੇ, ਉਹਦੇ ਵਾਸਤੇ ਕੁਝ ਕੀਤਾ ਜਾਵੇ।
ਹਾਂ।
ਸਾਡੀ ਇਹੀ ਅਪੀਲ ਹੈ, ਇਨਸਾਫ ਕੀਤਾ ਜਾਵੇ ਜੀ।
ਠੀਕ।
ਜਾਨਵਰ ਤਾਂ ਜੀ ਜਿੱਦਾਂ ਜੰਗਲੀ ਹੁੰਦੇ ਹੀ ਹੈ ਜੀ, ਜਿੱਦਾਂ ਹੁਣ ਸੂਰ ਹੋ ਗਏ ਜੀ, ਹੋਰ ਜਾਨਵਰ ਹੋ ਗਏ ਜੀ, ਇਹੀ ਜਾਨਵਰ ਹੁੰਦੇ ਨੇ ਜੀ।
ਠੀਕ।
ਸਾਡੀ ਇਹੀ ਹੈ ਜੀ ਮੋਟਿਵ, ਅਸੀਂ ਉਹਨਾਂ ਨੂੰ ਮਤਲਬ ਪਕੜਾਈਏ ਬੰਦਿਆਂ ਨੂੰ, ਜਿਹੜੇ ਬੰਦੇ ਆ ਨਾ ਜੀ, ਉਹਨਾਂ ਨੂੰ ਫਸਾਣੇ ਦਾ ਸਾਡਾ ਉਹ ਹੈ ਜੀ, ਉਹਨਾਂ ਨੂੰ ਪਕੜਾਈਏ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਜੀ। ਜਿਹੜੇ ਇਹ ਕੰਮ ਕਰ ਰਹੇ ਨੇ, ਗਲਤ ਕੰਮ ਕਰ ਰਹੇ ਨੇ ਜੀ, ਕਿਸੇ ਹੋਰ ਨੂੰ ਵੀ, ਬੰਦੇ ਨੂੰ ਵੀ ਰਿਸਕ ਹੋ ਸਕਦਾ ਜੀ। ਇੱਥੇ ਬੰਦੇ ਬੰਦੇ ਬਹੁਤ ਘੁੰਮਦੇ ਜੀ, ਸੈਰ ਕਰਨ ਆਉਂਦੇ ਜੀ, ਕਿਸੇ ਦੇ ਪੈਰ 'ਚ ਆ ਗਿਆ, ਕਿਸੇ ਦੇ ਕੁਛ, ਇਹ ਡਰ ਹੈ ਜੀ ਇਸ ਚੀਜ਼ ਦਾ ਜੀ ਬਹੁਤ।